ਪੰਜਾਬ ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਰਾਜਪੁਰਾ ਸਦਰ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਇੱਕ ਨਸ਼ਾ ਤਸਕਰ ਨੂੰ 11600 ਨਸ਼ੀਲੀਆਂ ਗੋਲੀਆਂ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ। ਸਰ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈ ਜੀ ਉਹਦੇ ਬਾਰੇ ਜਾਣਕਾਰੀ ਦੇਣੀ। ਜੀ ਸਾਡੇ ਮਾਨਯੋਗ ਡੀਏਜੀ ਸ਼੍ਰੀ ਕੁਲਦੀਪ ਸਿੰਘ ਚੈਲ ਜੀ ਪਟਿਆਰੇ ਰੇਂਜ ਤੇ ਮਾਨਯੋਗ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਜੀ ਉਨ੍ਹਾਂ ਦੇ ਦਿਸਾ ਨਿਰਦੇਸ਼ਾਂ ਤੇ ਜੋ ਪੰਜਾਬ ਸਰਕਾਰ ਦੇ ਵੱਲੋਂ ਉਯੁੱਧ ਨਸ਼ਿਆਂ ਬਾਰੇ ਉਹ ਜਿਹੜੀ ਮੀਟਿੰਗ ਚੱਲ ਰਹੀ ਹੈ ਉਹਨਾਂ ਦੀ ਰਹਿਨਮਾਈ ਹੇਠ ਸਾਡੀ ਜਿਹੜੀ ਸਦਰ ਰਾਏਪੁਰਾ ਦੀ ਪੁਲਿਸ ਟੀਮ ਨੇ ਕੱਲ ਮਿਤੀ 4 11 25 ਨੂੰ ਜਦੋਂ ਅਸੀਂ ਸਾਡੇ ਏਐਸਏ ਅਮਰਜੀਤ ਸਿੰਘ ਦੀ ਅਗਵਾਈ ਦੇ ਵਿੱਚ ਏਜੀਐਮ ਰਿਜ਼ਰਵਟ ਤੇ ਬਸੰਤਪੁਰੇ ਦੇ ਕੋਲ ਅਸੀਂ ਨਾਕਾਬੰਦੀ ਕਰਕੇ ਚੈਕਿੰਗ ਚੱਲ ਰਹੀ ਸੀ ਤਾਂ ਇਸੇ ਦੌਰਾਨ ਜਦੋਂ ਨਾਕਾਬੰਦੀ ਦੌਰਾਨ ਕਾਫੀ ਉੱਥੇ ਰਸ਼ ਹੋ ਜਾਂਦਾ ਤਾਂ ਇੱਕ ਉਹਦੇ ਵਿੱਚੋਂ ਇੱਕ ਮੋਹਲਾ ਨੌਜਵਾਨ ਕਿਸੇ ਜੀਕਲ 'ਚ ਉਤਰ ਕੇ ਉਹ ਵਾਪਸ ਜਾ ਰਿਹਾ ਸੀ ਜਿਹਦੇ ਹੱਥ 'ਚ ਕਾਲੇ ਰੰਗ ਦਾ ਬੈਗ ਸੀ ਤੇ ਸਾਡੀ ਨਾਕਾ ਪਾਰਟੀ ਨੇ ਸ਼ੱਕ ਦੀ ਬਰਾਦਰ ਤੇ ਉਹਨੂੰ ਬੁਲਾਇਆ ਤੇ ਬੁਲਾ ਕੇ ਜਦੋਂ ਉਹ ਨਿਕਲਣ ਦੀ ਕੋਸ਼ਿਸ਼ ਕੀਤੀ ਤਾਂ ਉਹਨੂੰ ਕਾਬੂ ਕੀਤਾ ਕਾਬੂ ਕਰਕੇ ਜਦੋਂ ਅਸੀਂ ਉਹਦਾ ਬੈਗ ਚੈੱਕ ਕੀਤਾ ਇਸ ਪਰ ਜੋ ਐਨਡੀਪੀਸ ਦਾ ਪ੍ਰੋਸੀਜਰ ਆ ਤਾਂ ਸਾਨੂੰ ਉਹਦੇ ਵਿੱਚੋਂ ਜਿਹੜੀ ਟ੍ਰੈਮਾਡੋਲ ਦੇ ਜਿਹੜੇ ਨਸ਼ੀਲੇ ਪੱਤੇ ਆ ਉਹ ਬਰਾਮਦ ਹੋਏ ਤਾਂ ਜਿਹਦੀ ਅਸੀਂ ਕਾਊਂਟਿੰਗ ਦੇ ਵਿੱਚ ਟੋਟਲ 11600 ਜਿਹੜੀ ਕਮਰਸ਼ੀਅਲ ਕੁਆਂਟੀਟੀ ਕਾਫੀ ਜਿਹੜੀ 빅 ਕੁਆਂਟੀਟੀ ਆ 11600 ਅਸੀਂ ਗੁੜੀਆਂ ਜਾਨੀ ਕਿ 1160 ਅਸੀਂ ਪੱਤੇ ਬਰਾਮਦ ਕੀਤੇ ਆ ਤੇ ਇਹ ਜਿਹੜਾ ਦੋਸ਼ੀ ਆ ਇਹਦੀ ਜਿਹੜੀ ਪਛਾਣ ਆ ਸੰਦੀਪ ਸਿੰਘ son of ਬਿਤਪਾਲ ਸਿੰਘ ਵਾਸੀ ਪਿੰਨ ਆਕੁਰਪੁਰ ਮਰਾਦ ਮਾਜਰਾ ਨੀਰਮ ਸਿੰਘ ਥਾਣਾ ਜੁਲਕਾ ਜਿਲ੍ਹਾ ਪਟਿਆਲਾ ਦਾ ਰਹਿਣ ਵਾਲਾ ਤੇ ਇਹਨੂੰ ਕਾਬੂ ਕਰਕੇ ਅਸੀਂ ਜਿਹੜਾ ਇਹਦੇ ਮਕਦਮਾ ਨੰਬਰ ਅਸੀਂ 124 ਅੰਡਰ ਸੈਕਸ਼ਨ 2485 ਜਿਹੜਾ ਸਦਰ ਆਇਪੁਰ ਵਿੱਚ ਦਰਜ ਕੀਤਾ ਸਰ ਇਹ ਕਿੱਥੋਂ ਲੈ ਕੇ ਆ ਇਹ ਸਾਡੀ ਜਿਹੜੀ ਇਨੀਸ਼ੀਅਲ ਇਨਵੈਸਟੀਗੇਸ਼ਨ ਚ ਜਿਹੜੀ ਹੁਣ ਤੱਕ ਅਸੀਂ ਪੁਸ਼ਤਾਸ਼ ਕੀਤੀ ਆ ਉਹਦੇ ਵਿੱਚ ਇਹ ਰਾਜਸਥਾਨ ਤੋਂ ਲੈ ਕੇ ਆਇਆ ਤੇ ਕਿੱਥੋਂ ਲੈ ਕੇ ਆ ਉਹ ਅਸੀਂ ਹੁਣ ਇਹਦਾ ਰਿਮਾਂਡ ਹਾਸਲ ਕਰਕੇ ਜਿਹੜਾ ਡੀਪਲੀ ਇਨਵੈਸਟੀਗੇਟ ਕਰਾਂਗੇ ਤੇ ਜਾਣਾ ਕਿੱਥੇ ਸਰ ਉਹ ਹੋਜੀ ਅੰਡਰ ਇਨਵੈਸਟੀਗੇਸ਼ਨ ਆ ਤੇ ਕਿਸ ਬੰਦੇ ਤੋਂ ਲੈ ਕੇ ਆਇਆ ਤੇ ਕਿੱਥੇ ਇਹਨੇ ਇਹ ਜਿਹੜੀ ਸਪਲਾਈ ਆ ਸਪਲਾਈ ਕਰਨਾ ਸੀ ਜਿਹੜੀ ਕੁਆਂਟੀਟੀ ਆ ਉਦੇ ਬਾਰੇ ਅਸੀਂ ਰਿਮਾਂਡ ਲੈ ਕੇ ਡੁਗਾਈ ਨਾਲ ਤਤਕਸ਼ ਕਰਾਂਗੇ ਸਿੱਧਾ ਕ੍ਰਿਮੀਨਲ ਰਿਕਾਰਡ ਪਲਾ ਵੀ ਹੈ ਫਿਲਹਾਲ ਅਸੀਂ ਇਨਵੈਸਟੀਗੇਸ਼ਨ ਚ ਜਿਹੜਾ ਇਹਦਾ ਚੈੱਕ ਕਰਾਂਗੇ ਰਿਮਾਂਡ ਤੋਂ ਬਾਅਦ ਇਹਦੇ ਕਨਸਰਨ ਥਾਣੇ ਨਾਲ ਵੀ ਤਾਲਮੇਲ ਕੀਤਾ ਜਾਊਗਾ ਕਿ ਇਹਦੇ ਦੀ ਕੋਈ ਉੱਥੇ ਪਰਚਾ ਤਾਂ ਨਹੀਂ ਦਰਜ ਹੈਗਾ ਤੇ ਬਾਕੀ ਇਹ ਕਿੱਥੇ ਡਿਲੀਵਰ ਕਰਦਾ ਇਹਦੇ ਨਾਲ ਹੋਰ ਕੌਣ-ਕੌਣ ਇਹਦੇ ਕੈਨ ਦੇ ਵਿੱਚ ਉਹ ਅਸੀਂ ਡੀਪਲੀ ਇਨਵੈਸਟੀਗੇਟ ਕਰਕੇ ਜਿਹੜੇ ਤੱਤ ਉਹ ਸਾਹਮਣੇ ਲੈ ਕੇ ਆਣ ਸਰ ਕੋਈ ਹੋਰ ਨਸ਼ੀਲੀ ਵਸਤੂ ਵੀ ਇਹਨਾਂ ਇਦਕਮ ਬRAND ਹੋਈ ਹੈ ਜੇ ਇਹਦੇ ਨਾਲ ਫਿਲਹਾਲ ਇਹਦੇ ਕੋਲੋਂ ਸਾਨੂੰ ਟ੍ਰੈਮਾ ਡੋਲੀਆਂ ਜਿਹੜੇ 11600 ਗੁਲੀਆਂ ਬRAND ਹੋਈਆਂ ਇਹਨਾਂ ਦਾ ਇਲਾਵਾ ਕੋਈ ਹੋਰ ਚੀਜ਼ ਨਹੀਂ ਜੀ ਇਹ ਤੋਂ ਲਾਉ ਕੋਈ ਸੰ ਨਕਦੀ ਬRAND ਹੋਈ ਹੈ ਕਿਥੋਂ ਲੈ ਕੇ ਆਏ ਕਿ ਕਿੱਥੇ ਜਾਣਾ ਹੋਵੇ ਨਹੀਂ ਇਹਦੇ ਕੋਲੋਂ ਕੁਝ ਨਕਦੀ ਬRAND ਨਹੀਂ ਹੋਈ ਬਸ ਅਜੇ ਤੱਕ ਸਾਨੂੰ ਜਿਹੜਾ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਜੇ ਕਲੀਅਰ ਹੋਇਆ ਕਿ ਰਾਜਸਥਾਨ ਤੋਂ ਲੈ ਕੇ ਆਇਆ ਤੇ ਰਾਜਸਥਾਨ ਦੇ ਕਿਹੜੇ ਸ਼ਹਿਰ ਤੋਂ ਲੈ ਕੇ ਆਇਆ ਉਹ ਅਸੀਂ ਜਿਹਦੇ ਨਾਲ ਇਨਵੈਸਟੀਗੇਸ਼ਨ ਤੇ ਇੰਟਰੋਗ"，ਕਰਾਂਗੇ ਉਦੋਂ ਬਾਅਦ ਸਾਨੂੰ ਪਤਾ ਲੱਗੇਗਾ ਸਰ ਕਿਸ ਕਿਸ ਤਾਰਫ ਦੇ ਅਗੇਂਸਟ ਮੁਕਾਬਲਾ ਇਹਦੇ ਵਿੱਚ ਅਸੀਂ ਫਿਲਹਾਲ ਅੰਡਰ ਸੈਕਸ਼ਨ ਜਿਹੜਾ ਐਨਡੀਪੀਐਸ ਦਾ 22 ਕਟ 85 ਚ ਪਰਚਾ ਦਿੱਤਾ ਇਹਦੇ ਵਿੱਚ ਬੈਕਵਰਡ ਫਾਰਵਰਡ ਲਿੰਕ ਸਟੈਬਲਿਸ਼ ਕਰਕੇ ਉਹ ਅਸੀਂ ਜੋ ਵੀ ਵਾਧਾ ਜੁਰਮ ਹੋਊਗਾ ਉਹ ਕੀਤਾ ਜਾਊਗਾ ਸਰ ਕੋਈ ਮਾੜਾ ਮਾੜਾ ਦੱਸਿਆ ਜੀ ਨੇ ਵੀ ਇਹ ਕਿਸ ਚੀਜ਼ ਦੇ ਵਿੱਚ Rajasthan ਦੱਸ ਰਿਹਾ ਵੀ ਕਿਸ ਤਰ੍ਹਾਂ ਆਇਆ ਸੀ Rajasthan ਤੋਂ ਉਹਦੇ ਅੱਗੇ ਫਿਰ ਇਹ ਕਿਹੜੇ ਕਿਹੜੇ ਵਾਹਨ ਬਦਲੇ ਜੀ ਬਾਈਬਾਸੀ ਇਹ ਬਾਈਬਾਸੀ ਆਉਂਦੇ ਨੇ ਉਹ ਕੋ ਜਿਹੜੇ ਸਾਡੇ ਪਹਿਲਾਂ ਵੀ ਜਿਹੜੇ ਅਸੀਂ ਜੋ ਵੀ ਇੱਥੇ ਖਰਚੇ ਜਿਹੜੇ ਦੱਦ ਕੀਤਾ ਜਾਂਦੇ ਆ ਇਹ ਦੂਰ ਦਾ ਵਹੀਕਲ ਆਪਣਾ ਵਹੀਕਲ ਯੂਜ਼ ਨਹੀਂ ਕਰਦੇ ਸਰ ਜਿਵੇਂ ਦੱਸਿਆ ਵੀ ਪਤਾ ਲੱਗ ਰਿਹਾ ਇਹ ਤਾਂ Rajasthan ਤੋਂ ਆਇਆ ਆਹ ਦੇ ਵਿੱਚ ਕਿਤੇ ਕੋਈ ਪੁਲਿਸ ਨਾਕਾਬੰਦੀ ਨਹੀਂ ਸੀ ਕੀਤੀ ਹੋਈ ਫਿਰ ਐਡੇ ਵੱਡੇ ਹੈਗੇ ਉਹਦਾ ਵੀ ਲੈ ਕੇ ਆ ਰਹੇ ਸੀ ਇਹਦੇ ਵਾਰੀ ਆਪਾਂ ਕੁਝ ਨਹੀਂ ਕਰ ਸਕਦੇ ਜੋ ਸਾਡੀ ਪਟਿਆਲਾ ਪੁਲਿਸ ਜਿਹੜੀ ਹਰ ਸਮੇਂ ਨਸ਼ਿਆਂ ਦੇ ਖਿਲਾਫ ਜਿਹੜੀ ਪੰਜਾਬ ਪੁਲਿਸ ਦਾ ਨਾਂਤ ਰਹਿਂਦੀ ਆ ਤਾਂ ਅਸੀਂ ਜਦੋਂ ਵੀ ਪੰਜਾਬ ਚ ਵੀ ਐਂਟਰੀ ਹੁੰਦੀ ਹੈ ਕਿ ਇਦਾਂ ਦੀ ਸਮੱਗਰੀ ਦੀ ਤਾਂ ਅਸੀਂ ਉਹਨੂੰ ਰਾਉਂਡ ਅਪ ਕਰਕੇ ਐਨਡੀਐਸ ਚ ਅਸੀਂ ਐਨਡੀਪੀਐਸ ਦੇ ਵਿੱਚ ਉਹਨੂੰ ਪਰਚਾ ਦਰਜ ਕਰਦੇ ਆ ਆਮ ਲੋਕਾਂ ਨੂੰ ਸਰ ਨਸ਼ਿਆਂ ਬਾਰੇ ਕੀ ਕਰਨਾ ਚਾਹ ਰਹੇ ਮੈਂ ਆਮ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਪੰਜਾਬ ਪੁਲਿਸ ਹਮੇਸ਼ਾ ਹੀ ਨਸ਼ਿਆਂ ਦੇ ਖਿਲਾਫ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਚ ਲੱਗੀ ਹੋਈ ਹੈ ਅਸੀਂ ਲੋਕਲ ਪਬਲਿਕ ਦਾ ਵੀ ਸਹਿਯੋਗ ਚਾਹੁੰਦੇ ਆ ਕਿ ਉਹ ਸਾਡੇ ਨਾਲ ਕੋਆਪਰੇਟ ਕਰਨ ਤੇ ਵੈਸੇ ਆਪਣਾ ਰਾਜਪੁਰਾ ਦੇ ਜਿਹੜੀ ਪਬਲਿਕ ਆ ਕਾਫੀ ਕੋਆਪਰੇਟਰ ਸਾਨੂੰ ਜਦੋਂ ਵੀ ਕੋਈ ਏਦਾਂ ਦੀ ਕੋਈ ਗੱਲਬਾਤ ਆਉਂਦੀ ਹੈ ਤਾਂ ਸਾਡੇ ਨਾਲ ਤਾਲਮਿਲ ਕਰਕੇ ਅਸੀਂ ਉਹਨੂੰ ਪਰਚਾ ਦੇ ਕੇ ਅਸੀਂ ਜਿਹੜੇ ਦੋਸ਼ੀਏ ਨੂੰ ਸਲਾਖਾਂ ਦੇ ਵਿੱਚ ਭੇਜੋ ਜਿਹੜੋ ਕੋਈ ਲੈਕਰ ਨਾਮਜ਼ ਕਰਤਾ ਕੀ ਕਰਨਾ ਨਹੀਂ ਜੀ ਹਾਂ ਜੀ ਸਾਡੇ ਕੋਲ ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਕੋਈ ਨਾਮ ਸਾਹਮਣੇ ਨਹੀਂ ਆਇਆ ਰਿਮਾਂਡ ਤੇ ਜੋ ਨਾਮ ਸਾਹਮਣੇ ਆਉਣਗੇ ਅਸੀਂ ਉਹਨੂੰ ਨੋਮਿੰਟ ਕਰਾਂਗੇ ਠੀਕ ਜੀ ਧੰਨਵਾਦ